ਕੌਡੀ, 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 ਕੌਡੀ।
ਮਾਂ ਪਾਈਆਂ ਨੇ। ਇਹਦਾ ਖੇਡ ਕਬੱਡੀ ਦੇ ਵਿੱਚ ਮੇਰੇ ਵੀਰੋ ਵੱਡਾ ਕੱਦ ਆ। ਆਓ ਸਾਹਮਣੇ ਜ਼ੋਰਦਾਰ ਤਾੜੀਆਂ। ਆਓ ਮੱਖਣ ਮੱਖੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਦੁਨੀਆ ਦਾ ਟੌਪਰ ਹੈ। ਗੋਲੇ ਦੇ ਜੱਫੇ ਸਿਰੇ ਦੇ ਹੁੰਦੇ ਆ। ਘਾਂਗੇ ਵਾਲਾ ਕਹਿੰਦਾ ਵੀ ਅੱਜ ਫਾਰਮ ਦੇ ਵਿੱਚ ਖੇਡਾਂਗੇ, ਸੱਚੇ ਪਾਤਸ਼ਾਹ ਮਿਹਰ ਕਰੇ। ਲਓ ਇੱਕ ਪਾਸੇ ਗੁਰਵਿੰਦਰ, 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 ਗੁਰਵਿੰਦਰ ਤੇ ਮੱਖਣ ਮੱਖੀ। ਡੱਕਿਆ ਗਿਆ ਹੈ, ਡੱਕਿਆ ਗਿਆ ਹੈ। ਰਾਣਾ ਵੰਝ ਜੀ ਨੇ ਆਖਿਆ ਵੀ ਇਹ
ਅਗਲੀ ਰੇਡ ਦੀਪ ਆ ਗਿਆ ਦਬੁਰਜੀ ਵਾਲਾ ਰੁਪਿੰਦਰ ਰੇਡ ਪਾਉਣ ਦੇ ਲਈ।
ਇੱਕ ਦੀਪ ਸਿੱਧੂ ਨੂੰ ਦੁਨੀਆ ਅੱਜ ਵੀ ਯਾਦ ਕਰਦੀ ਹੈ। ਇੱਕ ਤੁਹਾਡੇ ਸਾਹਮਣੇ ਦੀਪ ਹੈ ਮੇਰੇ ਮਿੱਤਰੋ, ਇਹ ਦਬੁਰਜੀ ਵਾਲਾ ਦੀਪ ਹੈ, ਇਹ ਦਬੁਰਜੀ ਵਾਲਾ ਹੈ। ਆਓ ਵੇਰੇ ਵਾਲਾ ਲਵਲੀ ਇਸ ਵੇਲੇ ਲਾਊ ਸਿਰੇ ਦਾ ਜੱਫਾ ਹੋਊ ਮੂਹਰੇ ਮੇਰੇ ਮਿੱਤਰੋ, ਕਰੂ ਕਮਾਲ, ਰਸੂਲਪੁਰ ਨੱਚੂ ਸਾਰਾ, ਵੱਜਣਗੀਆਂ ਤਾੜੀਆਂ।
ਰਸ ਤੇ ਕਬੱਡੀ ਅੰਬੇ ਦੀ।
ਅੰਬੇ ਦੀ ਰੇਡ ਹੈ ਆ, ਦੂਜੀ ਰੇਡ ਤੇ ਲਾਸਟ ਰੇਡ 1100। ਸਾਡੇ ਵੀਰ ਪ੍ਰਭ ਤੇ ਨਾਲ ਮੇਰੇ ਵੀਰੋ ਜੋਬਨ ਹੋਣਾਂ ਵੱਲੋਂ ਇਹ ਮਾਣ ਸਨਮਾਨ ਬਖਸ਼ੇ ਜਾਣਗੇ। ਵਿਸ਼ੇਸ਼ ਤੌਰ ਤੇ ਧੰਨਵਾਦ ਆ ਜੋਬਨ, ਰੌਸ਼ਨ ਤੇ ਪ੍ਰਭ ਹੋਣਾਂ ਵੱਲੋਂ ਇਹ ਮਾਣ ਸਨਮਾਨ ਹੈ। ਲੈ ਵੀ ਗੁਰਜੀਤ ਸਿੰਘ ਰਾਣੇ, ਲੋਕ ਕੰਮ ਨਹੀਂ ਮੇਰਾ ਭਰਾ ਬਣ ਕੇ ਆਪਾਂ ਬਾਹਰਲੇ ਪਾਸੇ ਆ ਜਾਓ, ਨਹੀਂ ਤੇ ਫਿਰ ਬਾਹਰਲਿਆਂ ਨੂੰ ਵੀ ਕਹਿ ਦਿੰਦੇ ਆ ਭਾਈ ਤੁਸੀਂ ਘਰੇ ਆ ਕੇ ਲਾਈਵ ਵੇਖ ਲਿਓ, ਇਹਨਾਂ ਨੂੰ ਵੇਖ ਲੈਣ ਦਿਓ ਕਬੱਡੀ। ਮੇਰਾ ਭਰਾ ਆਪਣਾ ਕੋਈ ਕੰਮ ਨਹੀਂ ਹੁੰਦਾ, ਆਪਾਂ ਐਵੇਂ ਹੀ ਵਿੱਚ ਖੜ ਜਾਂਦੇ ਆ। ਮੇਰੀ ਆਦਤ ਹੈ, ਮੈਂ ਕਹਿ ਦਿੰਦਾ, ਕਿਉਂਕਿ ਜੇ ਦਰਸ਼ਕ ਡਿਸਟਰਬ ਹੋ ਗਏ ਤੇ ਸਮਝ ਲਓ ਆਪਣਾ ਕਬੱਡੀ ਕਰਾਉਣ ਦਾ ਕੋਈ ਸਵਾਦ ਨਹੀਂ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਲਓ ਇੱਕ ਪਾਸੇ ਕਹਿੰਦੇ ਟੱਕਰ ਪਹਿਲਾਂ ਵੀ ਸਿਰੇ ਦੀ ਹੋਈ ਔਰ ਦੂਜੇ ਪਾਸੇ ਦਬੁਰਜੀ ਵਾਲਾ ਦੀਪ, ਦਬੁਰਜੀ ਵਾਲਾ ਨੇ। ਰਮਨ, ਲੋਕੀ ਖੁਸ਼ ਨੇ ਵੀ ਮੇਲਾ ਸਿਰੇ ਦਾ ਚੱਲ ਰਿਹਾ ਹੈ। ਪਲੇਅਰ ਚੋਟੀ ਦੇ, ਵੈਬਸਾਈਟ ਸਿਰੇ ਦੀ ਤੇ ਸਾਊਂਡ ਪਿੰਦਰ ਦੀ ਚੱਲਦੀ ਹੋਵੇ ਪਿੰਦਰਾ ਤੇ ਨਜ਼ਾਰਾ ਵੱਖਰਾ ਹੋ ਜਾਂਦਾ ਹੈ। ਤੇਰਾ ਵੀ ਧੰਨਵਾਦ ਆ ਸੋਹਣਿਆ, Pinder light and sound service.
ਉਧਰ ਸੰਤ ਬਾਬਾ ਹਰਨਾਮ ਸਿੰਘ ਦੀ ਯਾਦ ਦੇ ਵਿੱਚ ਆਉਂਦੇ ਸਾਲ ਲੋੜਵੰਦ ਬੱਚੀਆਂ ਦੇ ਆਨੰਦ ਕਾਰਜ ਕੀਤੇ ਜਾਣਗੇ ਤੇ ਪਿੰਡ ਨੂੰ ਪਹਿਲ ਹੋਵੇਗੀ। ਇਹ ਨਗਰ ਦੀਆਂ ਲੋੜਵੰਦ ਬੱਚੀਆਂ ਦੇ ਆਨੰਦ ਕਾਰਜ ਹੋਣਗੇ। ਇਧਰ ਦਬੁਰਜੀ ਵਾਲਾ ਦੀਪ, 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 ਏ ਤਾੜੀਆਂ। ਓ ਜ਼ੋਰਦਾਰ ਤਾੜੀਆਂ ਮਾਰ ਦਿਓ ਇੱਕ ਵਾਰ। 5100। ਚੰਦ ਬੰਮਾ ਕਹਿੰਦਾ ਜੇ ਜੱਫਾ ਲੱਗਾ ਫਿਰ ਗੱਲ ਹੋਰ, ਫਿਰ ਗੱਲ ਹੋਰ, ਫਿਰ ਗੱਲ ਹੋਰ, ਫਿਰ ਗੱਲ ਹੋਰ। ਇੱਧਰ ਦੀਪ, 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 ਸੁਰਲੀ, ਦੀਪ, ਮੇਲਾ ਰਸੂਲਪੁਰ ਦਾ। ਓ ਤਾੜੀਆਂ।
ਸਵਾਦ ਆ ਗਿਆ ਹੈ। ਸੰਦੀਪ ਚਾਹਲ, ਰਵੀ ਯੂਕੇ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।